ਹਾਂ ਜੀ ਮੇਰਾ ਨਾਮ ਐਡਵੋਕੇਟ ਰਜੇਸ਼ ਕੰਨਾ ਹੈ ਤੇ ਮੈਂ ਡਿਸਟ੍ਰਿਕਟ ਕੋਲ ਲੁਧਿਆਣਾ ਚ ਪ੍ਰੈਕਟਿਸ ਕਰਦਾ ਹਾਂ ਇਹ ਮੈਟਰ ਹੈ ਇਹ ਵਾਰੰਟ ਮਾਨਯੀ ਕੋਰਟ ਰਮਨਪ੍ਰੀਤ ਕੋਰ ਮੈਡਮ ਨੇ ਸੋਨੂ ਸੂਤ ਦੇ ਵਾਰੰਟ ਕੱਢੇ ਨੇ ਬੇਤੌਰ ਵਿਟਨੈਸ ਪਹਿਲਾਂ 2-3 ਵਾਰ ਇਹਨਾਂ ਨੂੰ ਸੱਮਨ ਕੀਤੇ ਗਏ ਇਹ ਪੇਸ਼ ਨਹੀਂ ਹੋਏ ਉਸ ਤੋਂ ਬਾਅਦ ਇੱਕ ਵਾਰ ਅਵੇਲੇਬਲ ਵਾਰੰਟ ਗਏ ਉਹ ਪੇਸ਼ ਨਹੀਂ ਹੋਏ ਫਿਰ ਹੁਣ ਸੈਕੰਡ ਟਾਈਮ ਇਹਨਾਂ ਦੇ ਥਰੂ ਸੀਪੀ ਅਸੀਂ ਤਮੀਲ ਕਰਾਏ ਨੇ ਬੇਤੌਰ ਵਾਰੰਟ ਇਹਦੀ ਡੇਡ ਜਿਹੜੀ ਹੈ 10/2 ਨੂੰ ਹੁਣ ਸੋਨੂ ਸੂਨ ਨੂੰ ਪੇਸ਼ ਹੋਣਾ ਪਏਗਾ ਮੈਟਰ ਇਹ ਹੈ ਕਿ ਇਹਦੇ ਵਿੱਚ 1000 ਕਰੋੜ ਦਾ ਕ੍ਰਿਪਟੋ ਘਟਾਲਾ ਹੋਇਆ ਹੈ ਇਹਦੇ ਵਿੱਚ ਚਾਰ ਹੋਰ ਫਰੋਡੀਏ ਇਨਵੋਲ ਨੇ ਜਿਦੇ ਵਿੱਚ ਮੋਹਿਤ ਸ਼ੁਕਲਾ ਮਨਿਸ਼ਾ ਪਾਧਿਆਏ ਵਿਵੇਕ ਜੈਨ ਤੇ ਰਜੀਵ ਕੁਮਾਰ ਇਹ ਚਾਰੋਂ ਪਰਮਨੈਂਟ ਇਸ ਕ੍ਰਿਪਟੋ ਦੇ ਫਰੋਡ ਦੇ ਮਾਹਿਰ ਨੇ ਇਨਾਂ ਨੇ ਪਹਿਲਾਂ ਵੀ ਡੈਕੀ ਕਵਨ ਤੋਂ ਕਈ ਫਰੋਡ ਕੀਤੇ ਨੇ ਇਹਦੇ ਵਿੱਚ ਤਕਰੀਬਨ ਤਕਰੀਬਨ ਜੋ ਵੀਡੀਓਜ਼ ਆਇਆ ਜਿਨ੍ਹਾਂ ਵਿੱਚ ਇਹਨਾਂ ਦੀ ਐਡਮਿਸ਼ਨ ਆਈ ਹੈ ਕਿ ਲੋਕਾਂ ਤੋਂ ਮੈਂ ਇੰਨਾ ਇਨਵੈਸਟਮੈਂਟ ਲਈ ਹੈ ਉਹਦਾ ਇਹ ਮੋੜਾਂਗਾ ਮੇਨ ਕੀ ਹੈ ਕਿ 100 ਡਾਲਰ ਇਹ ਲੈ ਕੇ ਇਹਦੇ 300 ਡਾਲਰ ਇਹਨਾਂ ਨੇ ਮੋੜਨੇ ਸੀਗੇ 1 ਡਾਲਰ ਪਰ ਡੇ ਜਿਹੜਾ ਕਿ ਨਹੀਂ ਮੋੜਿਆ ਇਹਨਾਂ ਨੇ ਇਹ ਪੈਸਾ ਲੈ ਕੇ ਸਾਰੇ ਚੰਪਤ ਹੋ ਗਏ ਨੇ ਇਹਨੂੰ ਜਿਹੜਾ ਪ੍ਰਮੋਟ ਕਰਨ ਵਾਲਾ ਹੈ ਉਹ ਸੋਨੂ ਸੂਦ ਹੈ ਇਹਨੇ ਗੋਆ ਵੀ ਕੇ ਸੈਮੀਨਾਰ ਆਰ ਔਰਗੇਨਾਈਜ਼ ਕੀਤੇ ਉਹਦੇ ਵਿੱਚ ਹੋਰ ਵੀ ਕਈ ਐਕਟਰਸ ਪੇਸ਼ ਹੋਏ ਸੀਗੇ ਹੁਣ ਅਸੀਂ ਇਹਦੇ ਤੋਂ ਪੁੱਛਣਾ ਹੈ ਕਿ ਤੂੰ ਇਹ ਕੋਇਨ ਕਿਸ ਬੇਸ ਤੇ ਪ੍ਰਮੋਟ ਕੀਤਾ ਪਬਲਿਕ ਦੀਆਂ ਭਾਵਨਾਵਾਂ ਨੂੰ ਕਿੱਦਾਂ ਆਹਤ ਕੀਤਾ ਇਸ ਦੇ ਨਾਲ ਉਹ ਹੁਣ 10 ਦੋ ਦੇ ਵਿੱਚ ਇਹਦਾ ਨਹੀਂ ਪੇਸ਼ ਹੁੰਦੇ ਫਿਰ ਸਰ ਫਿਰ ਜੇ ਨਹੀਂ ਪੇਸ਼ ਹੁੰਦੇ ਇਹ ਅਸੀਂ ਥਰੂ ਸੀਪੀਏ ਰੋਟੇਟ ਕੀਤੇ ਨੇ ਸੀਪੀ ਸਾਹਿਬ ਨੂੰ ਆ ਕੇ ਸੀਪੀ ਸਾਹਿਬ ਮੁੰਬਈ ਨੂੰ ਆ ਕੇ ਇੱਥੇ ਜਵਾਬ ਦੇਣਾ ਪਏਗਾ ਅੰਦੇਰੀ ਅੰਦੇਰੀ ਸੀਪੀ ਮੁੰਬਈ ਨੂੰ ਇਹਨਾਂ ਨੂੰ ਜਵਾਬ ਦੇਣਾ ਪਏਗਾ ਤੇ ਜਵਾਬ ਦੇ ਕੇ ਵਿੱਚ ਦੱਸਣਗੇ ਵੀ ਕਿਉਂ ਨਹੀਂ ਪੇਸ਼ ਹੋਇਆ ਜਾਂ ਕਿਤੇ ਗਿਆ ਹੈ ਉਹਦੇ ਵਿੱਚ ਇਹਨਾਂ ਨੂੰ ਜਵਾਬ ਦੇਣਾ ਪਏਗਾ